ਮਾਨ ਸਰਕਾਰ ਦਾ ਵੱਡਾ ਉਪਰਾਲਾ, ਬੁਢਲਾਡਾ ਹਲਕੇ ਅੰਦਰ 500 ਏਕੜ ਦੇ ਕਰੀਬ ਕਿਸਾਨਾਂ ਨੂੰ 35 ਸਾਲਾਂ ਬਾਅਦ ਮਿਲੇਗਾ ਨਹਿਰੀ ਪਾਣੀ। 2 ਕਰੋੜ 75 ਲੱਖ ਰੁਪਏ ਦੀ ਲਾਗਤ ਨਾਲ ਫਸਲਾਂ ਦੀ ਸਿੰਚਾਈ ਲਈ ਜ਼ਮੀਨ ਦੋਜ਼ ਪਾਈਪਾਂ ਦਾ ਵਿਧਾਇਕ ਨੇ ਕੀਤਾ ਉਦਘਾਟਨ। ਬੁਢਲਾਡਾ ਹਲਕੇ ਦੇ 7 ਕਿਲੋਮੀਟਰ ਦੇ 500 ਏਕੜ ਦੇ ਲਗਭਗ ਏਰੀਏ ਵਿੱਚ 2 ਕਰੋੜ 75 ਲੱਖ ਰੁਪਏ ਦੀ ਲਾਗਤ ਨਾਲ ਮਾਨ ਸਰਕਾਰ ਵੱਲੋਂ ਕਿਸਾਨਾਂ ਨੂੰ ਖੇਤੀ ਲਈ ਸਿੰਚਾਈ ਕਰਨ ਲਈ ਪਾਣੀ ਪਹੁੰਚਾਉਣ ਲਈ ਅੱਜ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਵੱਲੋਂ ਜ਼ਮੀਨ ਦੋਜ਼ ਪਾਈਪਾਂ ਦੇ ਕੰਮ ਦਾ ਉਦਘਾਟਨ ਕੀਤਾ ਗਿਆ। ਵਿਧਾਇਕ ਨੇ ਦੱਸਿਆ ਕਿ ਇਨ੍ਹਾਂ ਜ਼ਮੀਨ ਦੋਜ਼ ਪਾਈਪਾਂ ਨਾਲ ਲਗਭਗ 500 ਏਕੜ ਦੇ ਰਕਬੇ ਵਾਲੇ ਕਿਸਾਨਾਂ ਨੂੰ ਜਿੱਥੇ ਵੱਡਾ ਲਾਭ ਮਿਲੇਗਾ, ਉੱਥੇ ਫਸਲਾਂ ਦੀ ਪੈਦਾਵਾਰ ਵਿੱਚ ਵੀ ਵੱਡਾ ਵਾਧਾ ਹੋਵੇਗਾ।
ਕਿੰਨਾ ਕੁ ਰਕਬੇ ਨੂੰ ਲਾਭ ਹੋਊ, ਕਿੰਨਾ ਕੁ ਕਿਸਾਨਾਂ ਨੂੰ?
ਇਹ ਜੀ ਅੰਦਾਜ਼ਨ 500 ਏਕੜ ਨੂੰ ਮਤਲਬ ਕਲੀਅਰ ਜਿਹੜਾ 30-35 ਸਾਲਾਂ ਬਾਅਦ ਜਿਹੜਾ ਪਾਣੀ ਹੈ ਉਹ ਮਿਲੂਗਾ ਇਹਦੇ ਨਾਲ। ਇਹ 7 ਕਿਲੋਮੀਟਰ ਦੀ ਪਾਈਪ ਹੈ ਅੰਦਾਜ਼ਨ, ਤੇ ਇਹਦੇ ਨਾਲ ਇੱਕ ਮਤਲਬ ਜਿਹੜਾ ਹੈਗਾ 35 ਸਾਲਾਂ ਤੋਂ ਜਿਹੜਾ ਪਾਣੀ ਰੁਕਿਆ ਹੋਇਆ ਸੀ, ਜਿਹੜਾ ਨਹਿਰੀ ਖਾਲ ਸੀ ਉਹ ਟੁੱਟ ਚੁੱਕਿਆ ਸੀ, ਉਹਨੂੰ ਅਸੀਂ ਪੁਨਰਜੀਵਿਤ ਕਰ ਰਹੇ ਹਾਂ ਇੱਕ ਤਰ੍ਹਾਂ। ਤਾਂ ਆਸ ਕਰਦੇ ਹਾਂ ਕਿ ਪ੍ਰੋਜੈਕਟ ਸਾਡਾ ਵਧੀਆ ਸਿਰੇ ਚੜ੍ਹੂਗਾ।
ਕਿੰਨਾ ਕੁ ਪਾਣੀ ਸਰਪਲਸ ਹੋਣ ਦੀ ਉਮੀਦ ਹੈ ਤੁਹਾਨੂੰ ਇਸ ਪਾਈਪਲਾਈਨ?
ਇਸ ਪਾਈਪਲਾਈਨ ਦੇ ਵਿੱਚ ਕਿਉਂਕਿ ਇਹ ਟੇਲ ਦਾ ਮੋਘਾ ਹੈ, 14,300 ਟੇਲ ਹੈ ਜੀ ਮਾਈਨਰ 5 ਬੁਢਲਾਡਾ ਦੀ, ਤੇ ਜੇ ਮਾੜਾ ਮੋਟਾ ਕੋਈ ਸਰਪਲਸ ਪਾਣੀ ਆਏਗਾ ਵੀ ਤਾਂ ਉਹ ਸਾਡੇ ਕੋਲੇ ਇੱਕ ਪਹਿਲਾਂ ਪੰਚਾਇਤੀ ਜ਼ਮੀਨ ਦੇ ਵਿੱਚ ਇੱਕ ਟੋਭਾ ਬਣਿਆ ਹੋਇਆ, ਇੱਕ ਛੋਟਾ ਟੋਭਾ ਹੈ, ਅਸੀਂ ਉਹਦੇ ਵਿੱਚ ਪਾਵਾਂਗੇ, ਜਿਹਦੇ ਵਿੱਚ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਵਾਟਰ ਵਰਕਸ ਲਗਾਉਣ ਦੀ ਲੋੜ ਏਰੀਆ ਨੂੰ ਪੈਂਦੀ ਹੈ ਤਾਂ ਉੱਥੋਂ ਬਣਾਇਆ ਜਾ ਸਕਦਾ। ਉਹਦੇ ਨਾਲ ਨਾ ਤਾਂ ਸਰਪਲਸ ਪਾਣੀ ਹੈ ਜਿਹੜਾ ਵੇਸਟ ਨਹੀਂ ਹੋਊਗਾ, ਨਾ ਹੀ ਉਹ ਕਿਸਾਨਾਂ ਦੀਆਂ ਫਸਲਾਂ ਨੂੰ ਨੁਕਸਾਨ ਕਰੂਗਾ, ਬਲਕਿ ਉੱਥੇ ਖੜ੍ਹਾ ਪਾਣੀ ਵਾਟਰ ਰੀਚਾਰਜ ਵੀ ਕਰੂਗਾ ਆਲੇ ਦੁਆਲੇ ਦੇ ਏਰੀਏ ਨੂੰ। ਸੋ ਅਸੀਂ ਨਾ ਸਿਰਫ ਜਿਹੜੇ ਮੋਟਰਾਂ ਦੇ ਪਾਣੀ ਹੈ ਉਹ ਕੱਢਣ ਤੋਂ ਬਚਾਉਣ ਲਈ ਅਸੀਂ ਕਨਾਲ ਵਾਟਰ ਸਪਲਾਈ ਕਰ ਰਹੇ ਹਾਂ, ਬਲਕਿ ਅਸੀਂ ਨਾਲ ਦੀ ਨਾਲ ਇਸੇ ਪ੍ਰੋਜੈਕਟ ਦੇ ਵਿੱਚ ਪਾਣੀ ਰੀਚਾਰਜ ਦਾ ਵੀ ਇੱਕ ਉਪਰਾਲਾ ਬਣਾ ਰਹੇ ਹਾਂ, ਜਿਹਨੂੰ ਕਿ ਅੱਗੇ ਜਾ ਕੇ ਅਸੀਂ ਵਾਟਰ ਵਰਕਸ ਵਿੱਚ ਵੀ ਤਬਦੀਲ ਕੀਤਾ ਜਾ ਸਕਦਾ।
ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ 22,000 ਜਿਹੜੀ ਫੁੱਟ ਪਾਈਪ ਹੈ ਉਹਦਾ ਇੱਥੋਂ ਸਟਾਰਟ ਪੁਆਇੰਟ ਤੋਂ ਅਸੀਂ ਅੱਜ ਉਦਘਾਟਨ ਕੀਤਾ ਹੈ। ਇਹ ਸਾਰੀ ਫੁੱਲੂ ਵਾਲੇ ਤੱਕ ਦੇ ਜਦੋਂ ਅਸੀਂ ਮੱਲ ਸਿੰਘ ਜਾਂਦੇ ਹਾਂ, ਗਡਾਊਨ ਨੇ ਉੱਥੇ ਸਾਧੂ, ਸਾਡੇ ਸਾਧੂ ਪੱਤੀ ਵਾਲੇ ਜਿੰਨੇ ਵੀ ਕਿਸਾਨ ਨੇ ਉੱਥੇ ਜਾ ਕੇ ਵਸ ਗਏ ਸੀ। ਜ਼ਮੀਨ ਉੱਥੇ ਸੀਗੀ ਆਨੰਦਪੁਰ ਤੱਕ ਤੇ ਪਾਣੀ ਉਹਨਾਂ ਨੂੰ ਮਿਲਦਾ ਨਹੀਂ ਸੀ। ਪਹਿਲਾਂ ਪਾਣੀ ਮਿਲਦਾ ਸੀ, ਮੈਂ ਵੀ ਇੱਕ ਵਾਰੀ ਜ਼ਮੀਨ ਠੇਕੇ ਤੇ ਲਈ ਸੀ, ਮੈਂ ਵੀ ਜਾਂਦਾ ਸੀ, ਮੈਂ ਲਾਉਂਦਾ ਰਿਹਾ ਉੱਥੇ ਪਾਣੀ। ਸੋ ਉੱਥੇ ਪਾਣੀ ਮਿਲਦਾ ਸੀ। ਹੁਣ ਵੱਡੀ ਪੱਧਰ ਤੇ ਘਿਓ ਵਰਗਾ ਪਾਣੀ ਹੈ, ਇਹ ਤੋਂ ਵਾਂਝੇ ਹੋ ਰਹੇ ਸੀ। ਸੋ ਅੱਜ ਕੈਨਾਲ ਡਿਪਾਰਟਮੈਂਟ, ਸਿੰਚਾਈ ਵਿਭਾਗ ਦੇ ਡਿਪਾਰਟਮੈਂਟ ਦੇ ਸਰਦਾਰ ਗੁਰਜੀਤ ਸਿੰਘ SDO ਸਾਹਿਬ ਨੇ ਤੇ ਇਹਨਾਂ ਦੀ ਤੇ ਸਾਰੇ ਕਿਸਾਨਾਂ ਦੀ ਆਪਦੀ ਹਿੰਮਤ ਕਰਕੇ ਅਸੀਂ ਉਹਨਾਂ ਦਾ ਅਪਰੋਚ ਕੀਤਾ, ਉਹ ਪਾਸ ਹੋ ਚੁੱਕੀ ਹੈ ਤੇ ਇਹ 22,000 ਜਿਹੜੀ ਫੁੱਟ ਕਰਨ ਉੱਥੇ ਪਾਈਪ ਪੈਣੀ ਹੈ ਨਹਿਰੀ ਪਾਣੀ ਦੀ, ਤੇ ਲਗਭਗ ਸਾਰੇ ਕਿਸਾਨਾਂ ਦਾ ਜਿਹੜਾ ਪਾਣੀ ਹੈ ਉਹ ਜਿਹੜਾ ਹੈਗਾ ਉਹ ਉਹਨਾਂ ਨੂੰ ਮਿਲੂਗਾ। ਹੁਣ ਇਹ ਘਿਓ ਵਰਗਾ ਪਾਣੀ ਹੈ ਜ਼ਮੀਨ ਦਾ। ਸਾਡੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਇਹ ਕਾਫੀ ਵਾਰੀ ਕਹਿ ਚੁੱਕੇ ਹਾਂ ਵੀ ਅਸੀਂ ਸਿੰਚਾਈ ਪਾਣੀ ਦਾ ਹਰੇਕ ਟੇਲ ਤੱਕ ਜਾਂ ਵੱਧ ਤੋਂ ਵੱਧ ਸਿੰਚਾਈ ਦੇ ਅਸੀਂ ਜਿਹੜਾ ਹੈਗਾ ਥੱਲੋਂ ਪਾਣੀ ਕੱਢਣਾ ਰੋਕਾਂਗੇ, ਜਿਹੜਾ ਧਰਤੀ ਤੋਂ ਪਾਣੀ ਨਿਕਲਦਾ, ਜੇ ਕਿ ਸਾਡਾ ਜਿਹੜਾ ਹੇਠਲਾ ਪਾਣੀ ਖਰਾਬ ਹੋ ਚੁੱਕਿਆ, ਬਹੁਤ ਥੱਲੇ ਜਾ ਚੁੱਕਿਆ। ਇਹਦਾ ਇੱਕੋ ਹੀ ਹੱਲ ਸੀ ਕਿ ਅਸੀਂ ਸਿੰਚਾਈ ਪਾਣੀ ਨੂੰ ਵੱਧ ਤੋਂ ਵੱਧ ਖੇਤਾਂ ਤੱਕ ਪਹੁੰਚਾਈਏ। ਉਹਦਾ ਅਸੀਂ ਵੱਖ ਵੱਖ ਥਾਵਾਂ 'ਤੇ ਪਹੁੰਚਾ ਚੁੱਕੇ ਹਾਂ। ਬੁਢਲਾਡੇ ਬਲਾਕ ਦੇ 257 ਮੋਘੇ ਪਾਸ ਹੋ ਗਏ, ਜਿਹਦੇ ਵਿੱਚੋਂ 125 ਮੋਘਿਆਂ ਦੀ ਜਿਹੜਾ ਪਾਣੀ ਹੈ ਸਿੰਚਾ ਅਸੀਂ ਮੈਂ ਉਦਘਾਟਨ ਕਰ ਚੁੱਕਿਆ, ਪਾ ਚੁੱਕੇ ਹਾਂ ਅਸੀਂ। ਅੱਜ ਵੀ ਮੈਂ ਪਿੰਡ ਰੰਗੜਿਆਲ ਦੇ ਵਿੱਚ ਇੱਕ ਮੋਘੇ ਦਾ ਮੈਂ ਉਦਘਾਟਨ ਕਰਕੇ ਆਇਆ। ਇਸ ਤਰ੍ਹਾਂ ਮਤਲਬ ਹੋਰ ਦੂਜਾ ਮੋਘਾ ਮੈਂ ਉੱਥੇ ਗਿਆ ਸੀਗਾ ਅਕਬਰ ਖਡਾਲ, ਉੱਥੇ ਵੀ ਇੱਕ ਉਦਘਾਟਨ ਕਰਕੇ ਆਇਆ। ਸੋ ਸਾਨੂੰ ਆਸ ਹੈ ਕਿ ਅਸੀਂ 2 ਸਾਲ ਦੇ ਸਰਕਾਰ ਦੇ 5 ਸਾਲ ਦੇ ਵਿੱਚ ਵਿੱਚ ਬੁਢਲਾਡੇ ਹਲਕੇ ਦੇ ਸਾਰੇ ਮੋਘਿਆਂ ਦੇ ਵਿੱਚ ਪਾਈਪਾਂ ਪਾ ਕੇ ਅੰਡਰਗਰਾਊਂਡ ਅਸੀਂ ਹਰੇਕ ਕਿਸਾਨ ਦੀ ਥਾਂ 'ਤੇ ਜਿੱਥੇ 6-6 ਮਤਲਬ ਲਗਭਗ 6 ਕਿਲੋਮੀਟਰ ਤੱਕ ਜੇ ਪਾਣੀ ਨਹੀਂ ਮਿਲਿਆ ਸੀ, 35-35 ਸਾਲਾਂ ਬਾਅਦ ਬਹੁਤ ਕਿਸਾਨਾਂ ਨੂੰ ਪਾਣੀ ਮਿਲਿਆ, ਨਹਿਰੀ ਪਾਣੀ। ਇਹ ਮਰ ਸਿੰਘ ਦੀ ਉਦਾਹਰਨ ਹੈ, ਛੀਨਾ ਦੀ ਉਦਾਹਰਨ ਹੈ, ਮੰਦਰਾਂ ਦੀ ਉਦਾਹਰਨ ਹੈ। ਸੋ ਅੱਜ ਅਸੀਂ ਇਹ ਪਾਣੀ ਕਾਫੀ ਚਿਰ ਹੋ ਗਿਆ ਤੋਂ ਵਾਂਝੇ ਸੀ ਪਾਣੀ ਤੋਂ, ਨਹਿਰੀ ਪਾਣੀ ਤੋਂ।
20-25 ਸਾਲ ਹੋ ਗਏ।
ਅੱਜ ਪਾਈਪ ਪਾ ਕੇ ਇਹ ਉਹਨਾਂ ਕਿਸਾਨਾਂ ਨੂੰ ਪਾਣੀ ਦੀ ਜਿਹੜੀ ਸਿੰਚਾਈ ਦੀ ਸਹੂਲਤ ਹੈ ਉਹ ਪ੍ਰਵਾਨ ਕੀਤੀ ਹੈ। ਇਸ ਕਰਕੇ ਮੈਂ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਸਾਡੇ ਸਿੰਚਾਈ ਮੰਤਰੀ ਦਾ ਤੇ ਡਿਪਾਰਟਮੈਂਟ ਦਾ ਬਹੁਤ ਧੰਨਵਾਦੀ ਹਾਂ।
ਕਿੰਨਾ ਖਰਚਾ ਹੋਊ ਸਰ ਇਸ ਪਾਈਪਲਾਈਨ ਤੇ?
ਹਾਂਜੀ, ਕਿੰਨਾ ਇਹਦਾ ਖਰਚਾ ਹੋਣਾ?
2.75 ਕਰੋੜ ਰੁਪਏ।
2.75 ਕਰੋੜ ਜੀ। ਸਾਡੇ ਐਸਡੀਓ ਸਾਹਿਬ ਨਾਲ ਨੇ, 2.75 ਕਰੋੜ ਠੇਕਾ ਹੋਇਆ ਤੇ ਠੇਕੇਦਾਰ ਵੀ ਨਾਲ ਬੈਠੇ ਨੇ। ਸੋ
ਇਹ ਕਿੰਨੇ ਦਿਨਾਂ ਚ ਮੁਕੰਮਲ ਹੋ ਜਾਏਗੀ ਸਰ?
ਇਹ ਕਰੀਬ ਕਰੀਬ ਜੀ 2-2.5 ਮਹੀਨਿਆਂ ਦੇ ਵਿੱਚ ਕੰਪਲੀਟ ਹੋ ਜਾਊਗਾ।
ਹਾਂ, 3 ਮਹੀਨਿਆਂ ਤੱਕ ਪ੍ਰੋਜੈਕਟ ਤਾਂ ਹੈਗਾ ਜੀ, ਲੱਗ ਜਾਂਦਾ ਟਾਈਮ ਲੱਗ ਜਾਂਦਾ।
Theth Punjabi TV ਲਈ ਬੁਢਲਾਡਾ ਤੋਂ ਬਿੱਟੂ ਬੁਢਲਾਡਾ ਦੀ ਰਿਪੋਰਟ।